ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਸਾਡੇ ਚੈਨਲ ਨੂੰ ਭਰ ਭਰ ਕੇ ਪਿਆਰ ਦਿੰਦੇ ਨੇ ਜੀ। ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਜਿਹੜੀ ਕਿ ਆਪਣੇ ਘਰ ਦੇ ਵਿੱਚ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ, ਉਹਦੀ ਮਾੜੀ ਮੋਟੀ ਰਿਪੇਅਰ ਤੁਹਾਨੂੰ ਅੱਜ ਕਰਕੇ ਦਿਖਾਵਾਂਗੇ ਕਿ ਜਦੋਂ ਜ਼ਿਆਦਾ ਟਾਈਮ ਹੋ ਜਾਂਦਾ ਉਹਦੇ ਵਿੱਚ ਕੀ ਕੀ ਦਿੱਕਤਾਂ ਆਉਂਦੀਆਂ ਨੇ, ਉਹ ਅੱਜ ਤੁਹਾਨੂੰ ਦੱਸਾਂਗੇ ਅਸੀਂ। ਇਹ ਆਪਣੀ ਮਸ਼ੀਨ ਹੈ ਜੀ, ਸੈਮਸੰਗ ਦੀ ਮਸ਼ੀਨ ਹੈ, ਕੱਪੜੇ ਧੋਣੀ, ਦੇਖ ਸਕਦੇ ਹੋ ਤੁਸੀਂ। ਤੇ ਉਹਦੇ ਵਾਸਤੇ ਆਪਾਂ ਨੂੰ ਤੇ ਆਹ ਇਹਦਾ ਢੱਕਣ ਹੈ ਜੀ, ਢੱਕਣ ਆਪਾਂ ਖੋਲ੍ਹ ਲੈਣਾ। ਢੱਕਣ ਖੋਲ੍ਹ ਕੇ ਇਹਦੇ ਵਾਸਤੇ ਆਪਾਂ ਨੂੰ ਤਿੰਨ ਚੀਜ਼ਾਂ ਦੀ ਲੋੜ ਪੈਣੀ ਹੈ ਜੀ, ਪੇਚਕਸ, ਟੈਸਟਰ ਤੇ ਪਲਾਸ। ਇਹ ਤਿੰਨ ਚੀਜ਼ਾਂ ਦੀ ਲੋੜ ਪੈਣੀ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ, ਆਹ ਇੱਕ ਜਾਲੀ ਲੱਗੀ ਹੋਈ ਹੁੰਦੀ ਹੈ, ਜਦੋਂ ਇਹਦੇ ਵਿੱਚ ਕੱਪੜੇ ਘੁੰਮਦੇ ਨੇ ਇਹ ਜਾਲੀ ਦੇ ਵਿੱਚ ਮਿੱਟੀ ਮੁੱਟੀ ਫਸ ਜਾਂਦੀ ਹੈ ਜੀ। ਤੁਹਾਨੂੰ ਕੱਢ ਕੇ ਦਿਖਾਵਾਂਗੇ ਅੱਜ ਆਪਾਂ। ਇਹਦੇ ਵਿੱਚ ਕਿੰਨੀ ਕੁ ਮਿੱਟੀ ਮੁੱਟੀ ਫਸ ਜਾਂਦੀ ਹੈ, ਉਹ ਤੁਸੀਂ ਦੇਖ ਸਕਦੇ ਹੋ ਜੀ। ਇਹਦੇ ਵਿੱਚ ਮਿੱਟੀ ਤੁਹਾਨੂੰ ਕੱਢ ਕੇ ਦਿਖਾਵਾਂਗੇ। ਇੱਥੇ ਦਿਖਾ, ਆਹ ਦੇਖੋ, ਇਹਦੇ ਵਿੱਚ ਮਿੱਟੀ ਬਹੁਤ ਫਸੀ ਹੋਈ ਹੈ ਜੀ, ਕਿਉਂਕਿ ਇਹਦੇ ਮਿੱਟੀ ਫਸਣ ਦੇ ਕਾਰਨ ਕੀ ਹੁੰਦਾ ਕਿ ਕੱਪੜੇ ਚੰਗੀ ਤਰ੍ਹਾਂ ਧੋਤੇ ਨਹੀਂ ਜਾਂਦੇ ਜੀ, ਨਿਖਰਦੇ ਨਹੀਂ ਹੈਗੇ ਕੱਪੜੇ। ਆਹ ਦੇਖੋ, ਮਿੱਟੀ ਬਹੁਤ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਜੀ, ਟੂਟੀ ਦੇ ਉੱਤੇ ਧੋ ਲੈਣਾ ਆਪਾਂ ਨੇ। ਇਹਦੇ 'ਚ ਮਿੱਟੀ ਬਹੁਤ ਹੁੰਦੀ ਹੈ। ਤੁਹਾਨੂੰ ਦਿਖਾ, ਆਹ ਤੁਸੀਂ ਦੇਖ ਸਕਦੇ ਜੀ, ਇਹਦੇ ਵਿੱਚ ਜੋ ਵੀ ਧਾਗੇ ਧੁੱਗੇ, ਮਿੱਟੀ ਮੁੱਟੀ ਇਹ ਜਾਲੀ ਦੇ ਵਿੱਚ ਫਸ ਜਾਂਦੀ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਦੀਆਂ ਧਾਗੇ ਦੀਆਂ ਗੱਠਾਂ ਬਣ ਜਾਂਦੀਆਂ ਨੇ, ਤਾਂ ਕਿ ਜਦੋਂ ਕੱਪੜਾ ਮਸ਼ੀਨ ਦੇ ਵਿੱਚ ਘੁੰਮਦਾ ਤਾਂ ਉਹ ਨਿਖਰਦਾ ਘੱਟ ਹੈ ਜੀ ਕੱਪੜਾ, ਸਫਾਈ ਬਹੁਤ ਘੱਟ ਹੁੰਦੀ ਹੈ ਜੀ। ਆਹ ਦੇਖੋ, ਇੱਦਾਂ ਦੀਆਂ ਚੀਜ਼ਾਂ ਇਹ ਜਾਲੀ ਦੇ ਵਿੱਚ ਫਸ ਜਾਂਦੀਆਂ ਨੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਧੋਵਾਂਗੇ ਜੀ, ਧੋ ਕੇ ਫਿਰ ਦੁਬਾਰਾ ਇਹਨੂੰ ਫਿੱਟ ਕਰਾਂਗੇ। ਆਪਾਂ ਚੰਗੀ ਤਰ੍ਹਾਂ ਧੋ ਲੈਣੀ ਹੈ ਜੀ। ਇਹ ਜਾਲੀ ਇੱਕ ਤਰ੍ਹਾਂ ਦੀ, ਇਹ ਜਾਲੀ ਤਾਂ ਲਾਈ ਵੀ ਹੁੰਦੀ ਹੈ, ਜਿਹੜੀ ਮਿੱਟੀ ਜਾਂ ਕੋਈ ਧਾਗਾ ਹੁੰਦਾ ਉਹ ਇਹਦੇ ਵਿੱਚ ਫਸ ਜਾਂਦਾ ਜੀ। ਇਸੇ ਕਰਕੇ ਮਸ਼ੀਨ ਦੇ ਵਿੱਚ ਇਹ ਜਾਲੀ ਲਾਈ ਵੀ ਹੁੰਦੀ ਹੈ ਜੀ। ਆਹ ਦੇਖੋ ਤੁਸੀਂ, ਆਪਾਂ ਚੰਗੀ ਤਰ੍ਹਾਂ ਧੋ ਲਈਏ।
ਚੰਗੀ ਤਰ੍ਹਾਂ ਦੀ ਸਾਫ਼ ਸਫਾਈਆ ਕਰਕੇ ਇਹਨੂੰ ਆਪਾਂ ਫਿੱਟ ਕਰਾਂਗੇ ਜੀ। ਮਸ਼ੀਨਾਂ 'ਚ ਬਸ ਇਹੀ ਦਿੱਕਤ ਜ਼ਿਆਦਾ ਆਉਂਦੀ ਹੈ ਜੀ। ਆਹ ਦੇਖੋ, ਪਾਣੀ ਹੁਣ ਲੱਗ ਗਿਆ ਨਿਕਲਣ ਜਾਲੀ ਦੇ ਵਿੱਚ ਨੂੰ, ਕਿਉਂਕਿ ਜਾਲੀ ਬੰਦ ਹੋਈ ਹੋਈ ਸੀਗੀ ਸਾਰੀ। ਆਹ ਲਓ ਜੀ, ਆਪਣੀ ਚੰਗੀ ਤਰ੍ਹਾਂ ਧੋਤੀ ਗਈ। ਇੱਕ ਇਹਦੇ ਵਿੱਚ ਆਹ ਚੀਜ਼ ਹੁੰਦੀ ਹੈ ਜਿਹੜੀ ਕੱਪੜੇ ਨੂੰ ਘੁਮਾਉਂਦੀ ਹੈ ਜੀ, ਇਹ ਆਹ ਚੀਜ਼ ਹੁੰਦੀ ਹੈ। ਤੇ ਇਹਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ, ਮਿੱਟੀ ਮੁੱਟੀ ਫਸ ਜਾਂਦੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਇਹ ਸਾਰੀ ਮਿੱਟੀ ਦੇਖੋ ਤੁਸੀਂ ਕਿਸ ਤਰ੍ਹਾਂ ਭਰੀ ਹੋਈ ਹੈ ਇਹਦੇ ਵਿੱਚ। ਆਹ ਦੇਖੋ, ਦਿਖਾਓ ਜੀ ਕੈਮਰਾ ਲਵੇ ਕਰਕੇ, ਲਵੇ ਕਰਕੇ ਦਿਖਾਓ ਜੀ ਕੈਮਰਾ। ਆਹ ਦੇਖੋ ਜੀ ਮਿੱਟੀ, ਇਸੇ ਕਰਕੇ ਕੋਈ ਸਫਾਈ ਨਹੀਂ ਕਰ ਰਹੀ ਮਸ਼ੀਨ। ਆਹ ਦੇਖੋ, ਬਾਹਰ ਕੱਢ ਲੈਣਾ ਜੀ ਹੱਥ ਦੇ ਨਾਲ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਕਿੰਨੀ ਮਿੱਟੀ ਜੰਮੀ ਹੋਈ ਹੈ ਇਹਦੇ ਵਿੱਚ। ਇਹ ਮਿੱਟੀ ਜ਼ਿਆਦਾਤਰ ਜਿਵੇਂ ਆਪਾਂ ਖੇਤਾਂ ਖੂਤਾਂ 'ਚ ਆਉਂਦੇ ਜੀ, ਕੱਪੜੇ ਲਿਬੜੇ ਹੁੰਦੇ ਨੇ, ਮਿੱਟੀ ਮੁੱਟੀ ਲੱਗੀ ਵੀ ਹੁੰਦੀ ਹੈ, ਉਹ ਆ ਕੇ ਮਿੱਟੀ ਇਹਦੇ ਵਿੱਚ ਫਸ ਜਾਂਦੀ ਹੈ ਜੀ। ਆਹ ਦੇਖੋ ਤੁਸੀਂ, ਕਿਉਂਕਿ ਇਹ ਮਿੱਟੀ ਫਸਣ ਦੇ ਕਾਰਨ ਇਹ ਫਿਰ ਜਾਮ ਜਾਮ ਚੱਲਦੀ ਹੈ ਜੀ ਇਹ। ਇਹਦਾ ਮਕਸਦ ਹੁੰਦਾ ਕੱਪੜੇ ਨੂੰ ਘੁਮਾਉਣਾ ਜੀ। ਜਿਹੜੀ ਗਰਾਰੀ ਲੱਗੀ ਹੋਈ ਹੈ, ਦੇਖੋ, ਪਹਿਲਾਂ ਤੁਸੀਂ ਮਿੱਟੀ ਦੇਖੋ। ਮਿੱਟੀ ਕੱਢਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ, ਪਾਣੀ ਦੇ ਨਾਲ ਧੋਵਾਂਗੇ ਇਹਨੂੰ, ਪਾਣੀ ਪਾ ਕੇ ਵਿੱਚ। ਮਿੱਟੀ, ਕਿੰਨੀ ਮਿੱਟੀ ਇਹਦੇ ਵਿੱਚੋਂ ਨਿਕਲੀ ਹੈ ਜੀ। ਤੇ ਆਪਾਂ ਇਹਨੂੰ ਹੁਣ ਚੰਗੀ, ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋਵਾਂਗੇ ਜੀ। ਜਿਹੜੀ ਮਿੱਟੀ, ਆਹ ਦੇਖੋ, ਇਹਦੇ ਵਿੱਚੋਂ ਚੰਗੀ ਤਰ੍ਹਾਂ ਇਹਨੂੰ ਸਾਫ਼ ਹੋ ਗਈ ਇਹ। ਚਲੋ ਚਲੋ ਜੀ, ਇਹ ਵੀ ਆਪਾਂ ਕੱਢ ਕੇ ਸਾਫ਼ ਕਰਾਂਗੇ ਸਾਰੇ ਇਹ ਜਿਹੜੇ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਕਿਸ ਤਰ੍ਹਾਂ, ਇਸੇ ਕਰਕੇ ਇਹ ਜਾਮ ਚੱਲਦੀ ਸੀਗੀ। ਆਹ ਧਾਗੇ ਕਿਸ ਤਰ੍ਹਾਂ ਵਿੱਚ ਫਸੇ ਰਹਿੰਦੇ ਨੇ ਇਹਦੇ ਕੱਪੜਿਆਂ ਦੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਬਹੁਤ ਨਾਜ਼ੁਕ ਹੁੰਦੀਆਂ ਨੇ ਜੀ। ਆਹ ਦੇਖੋ, ਵਿੱਚੋਂ ਇਹਦੇ ਆਪਾਂ ਨੂੰ ਇਹਦੀ 5-4 ਮਹੀਨਿਆਂ ਬਾਅਦ ਸਾਫ਼ ਸਫਾਈਆ ਜ਼ਰੂਰ ਕਰ ਦੇਣਾ ਚਾਹੀਦਾ ਜੀ, ਤਾਂ ਕਿ ਇਹ ਵਧੀਆ ਚੱਲੇ ਜੀ। ਇਹ ਉਹ ਦੇਖੋ ਜੀ, ਇਹ ਮਿੱਟੀ ਫਸਣ ਦੇ ਕਾਰਨ ਹੀ ਜਾਮ ਚੱਲਦੀ ਸੀ। ਆਪਾਂ ਇਹਦੀ ਸਫਾਈ ਕਰ ਰਹੇ ਹਾਂ ਚੰਗੀ ਤਰ੍ਹਾਂ। ਸਫਾਈ ਕਰਕੇ ਫਿਰ ਤੁਹਾਨੂੰ ਚਲਾ ਕੇ ਦਿਖਾਵਾਂਗੇ ਜੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਸਾਫ਼ ਕਰਾਂਗੇ ਜੀ, ਤਾਂ ਕਿ ਸਾਰਾ ਇਹਦੇ ਵਿੱਚੋਂ ਸਾਫ਼ ਹੋ ਜਾਵੇ ਜੀ। ਚੰਗੀ ਤਰ੍ਹਾਂ ਸਾਰੀ ਆਪਾਂ ਮਿੱਟੀ ਮੁੱਟੀ ਇਹਦੇ ਵਿੱਚੋਂ ਕੱਢ ਦੇਣੀ ਜੀ ਸਾਫ਼ ਕਰਕੇ। ਫਿੱਟ ਕਰਾਂਗੇ ਇਹਨਾਂ ਵਿੱਚ। ਇੱਕ ਆਪਣਾ ਗੁੰਮ ਗਿਆ ਸੀਗਾ ਜੀ, ਵਿੱਚ ਹੋ ਗਿਆ ਸੀਗਾ ਤੇ ਇਹ ਢੱਕਣ ਦੇਖ ਸਕਦੇ ਹੋ ਤੁਸੀਂ, ਢੱਕਣ ਇਹਦਾ ਲੱਗ ਲਾਉਣ ਤੋਂ ਬਾਅਦ ਆਪਾਂ ਇਹ ਜਾਲੀ ਫਿੱਟ ਕਰਾਂਗੇ ਜੀ, ਜਿਹੜੀ ਆਪਾਂ ਤੁਹਾਨੂੰ ਖੋਲ੍ਹ ਕੇ ਸਾਫ਼ ਕਰਕੇ ਦਿਖਾਈ ਹੈ ਜੀ। ਇਹ ਜਾਲੀ ਆਪਾਂ ਫਿੱਟ ਕਰਾਂਗੇ। ਇਹਦੇ ਵਿੱਚ ਵੀ ਬਹੁਤ ਜਾਲੀ, ਇਹ ਜਿਹੜੀ ਜਾਲੀ ਲੱਗਿਆ ਦੇਖੋ, ਇਹਦੇ ਵਿੱਚ ਬਹੁਤ ਮਿੱਟੀ ਮੁੱਟੀ ਫਸ ਜਾਂਦੀ ਹੈ ਜੀ। ਉਹ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਜਾਲੀ ਫਿੱਟ ਕਰਾਂਗੇ ਜੀ ਇਹਦੇ 'ਤੇ, ਕਿਉਂਕਿ ਜਦੋਂ ਇਹ ਜਾਲੀਆਂ ਬੰਦ ਹੋ ਜਾਂਦੀਆਂ ਨੇ, ਜਿਹੜੀ ਮਿੱਟੀ ਮੁੱਟੀ ਹੁੰਦੀ ਹੈ, ਇਹ ਜਾਲੀ ਦੇ ਵਿੱਚ ਫਸ ਜਾਂਦੀ ਹੈ ਜੀ। ਇਹ ਆਪਾਂ ਛੋਟਾ ਜਿਹਾ ਕੰਮ ਹੈ, ਇਹ ਘਰ ਦੇ ਵਿੱਚ ਸਾਫ਼ ਸਫਾਈਆ ਰਿਪੇਅਰ ਕਰ ਸਕਦੇ ਹਾਂ ਜੀ ਇਹ, ਕਿਉਂਕਿ ਆਪਾਂ ਮਿਸਤਰੀ ਬੁਲਾਉਂਦੇ ਹਾਂ, ਇੰਨੇ ਕੰਮ ਦੇ 500-700 ਰੁਪਈਆ ਲੈ ਜਾਂਦਾ ਜੀ ਉਹ। ਆਹ ਦੇਖੋ, ਫੇਰ ਇੰਨੀ ਮਿੱਟੀ ਨਿਕਲੀ ਹੈ ਜੀ। ਤੇ ਆਪਾਂ ਇਹਨੂੰ ਇੱਕ ਵਾਰੀ ਫਿਰ ਪਾਣੀ ਮਾਰਾਂਗੇ ਜੀ।
ਇਹਦੇ ਵਿੱਚ ਹੋਰ ਕੁਝ ਨਹੀਂ ਹੁੰਦਾ ਹੈਗਾ, ਥੋੜ੍ਹੀਆਂ ਚੀਜ਼ਾਂ ਹੁੰਦੀਆਂ ਨੇ ਬਸ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਸਾਫ਼ ਕਰਨ ਦੇ ਨਾਲ ਇਹ ਵਧੀਆ ਚੱਲਣ ਲੱਗ ਜੂਗੀ ਜੀ। ਫਿੱਟ ਕਰਾਂਗੇ ਜੀ, ਦੇਖ ਸਕਦੇ ਹੋ ਤੁਸੀਂ, ਇਹ ਜਾਲੀ ਉਰੇ ਲੱਗੀ ਹੋਈ ਹੈ ਜੀ, ਤੇ ਇਹ ਚੰਗੀ ਤਰ੍ਹਾਂ ਫਿੱਟ ਕਰਾਂਗੇ ਆਪਾਂ। ਆਹ ਲਓ ਜੀ, ਇਹ ਆਪਾਂ ਫਿੱਟ ਕਰਤੀ ਜੀ ਜਾਲੀ। ਇਹਦੇ ਨਾਲ ਜਦੋਂ ਕੱਪੜਾ ਇਹ ਘੁੰਮਦਾ ਹੈ, ਇੱਥੇ ਆ ਕੇ ਮਿੱਟੀ ਮੁੱਟੀ ਇਹ ਜਾਲੀ ਦੇ ਵਿੱਚ ਫਸਦੀ ਹੈ ਜੀ। ਇਹ ਵੀ ਬਹੁਤ ਬਚਾਓ ਕਰਦੀ ਹੈ, ਇਸੇ ਕਰਕੇ ਆਪਾਂ ਖੋਲ੍ਹ ਕੇ ਸਾਫ਼ ਕਰੀਏ ਜੀ ਇਹ। ਤੇ ਆਪਾਂ ਹੁਣ ਤੁਹਾਨੂੰ ਪਿੱਛੇ ਤੋਂ ਦਿਖਾਏਂਗੇ ਜੀ ਇਹਦਾ, ਪਿੱਛੋਂ ਵੀ ਸਾਫ਼ ਕਰਨ ਵਾਲੀ, ਉਹ ਵੀ ਆਪਾਂ ਖੋਲ੍ਹ ਕੇ, ਆਪਾਂ ਪਿੱਛੋਂ ਵੀ ਖੋਲ੍ਹ ਕੇ ਸਾਫ਼ ਕਰਾਂਗੇ ਜੀ। ਆਹ ਲਓ ਜੀ, ਆਪਾਂ ਇਹਦੇ ਨਟ ਸਾਰੇ ਖੋਲ੍ਹ ਲਏ ਨੇ ਤੇ ਖੋਲ੍ਹ ਕੇ ਇਹਦਾ ਢੱਕਣ ਹੈ ਜੀ ਪਿਛਲਾ, ਉਹ ਦੇਖੋ ਪਿੱਛੇ ਤੋਂ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਜਾਲੇ ਜੂਲੇ ਲੱਗੇ ਹੋਏ ਨੇ ਇਹਨੂੰ, ਕਿਉਂਕਿ ਖੋਲ੍ਹੀ ਨੂੰ ਬਹੁਤ ਦੇਰ ਹੋ ਗਈ। ਤੇ ਇਹ ਵੀ ਆਪਾਂ ਸਾਫ਼ ਕਰਕੇ ਢੱਕਣ ਲਾਵਾਂਗੇ ਜੀ ਇਹਦਾ। ਆਪਾਂ ਚੰਗੀ ਤਰ੍ਹਾਂ ਕੱਪੜੇ ਨਾਲ ਸਾਰੇ ਸਾਫ਼ ਕਰਾਂਗੇ ਜੀ ਇਹਦੀ ਮਿੱਟੀ ਮੁੱਟੀ, ਜਾਲੇ ਜੂਲੇ ਜੋ ਵੀ ਲੱਗੇ ਹੋਏ ਨੇ, ਕਿਉਂਕਿ ਇਹ ਚੀਜ਼ਾਂ ਦੀ ਮਾੜੀ ਮੋਟੀ ਰਿਪੇਅਰ ਕਰਨ ਨਾਲ ਲਾਈਫ ਵੀ ਵੱਧ ਜਾਂਦੀ ਹੈ ਜੀ ਤੇ ਵਧੀਆ ਚੱਲਦੀਆਂ ਨੇ। ਕਿਉਂਕਿ 7-8 ਮਹੀਨੇ ਹੋ ਗਏ ਸੀਗੇ ਜੀ ਸਾਫ਼ ਸਫਾਈਆ ਕਰੇ ਨੂੰ, ਤੇ ਮੈਂ ਅੱਜ ਸੋਚਿਆ ਵੀ ਚਲੋ ਅੱਜ ਵਿਹਲੇ ਆ, ਮਸ਼ੀਨ ਦਾ ਸਾਫ਼ ਸਫਾਈਆ ਕਰਦੇ, ਨਾਲੇ ਰਿਪੇਅਰ ਹੋ ਜੂ, ਜਿਹੜੀ ਮਾੜੀ ਮੋਟੀ ਮਿੱਟੀ ਮੁੱਟੀ ਫਸੀ ਹੋਈ ਜਿਹਦੇ ਵਿੱਚ, ਉਹ ਸਾਫ਼ ਹੋ ਜੂਗੀ ਸਾਰੀ। ਇੰਨੀ ਕੁ ਤਾਂ ਆਪਾਂ ਘਰ ਦੇ ਵਿੱਚ ਕਰ ਸਕਦੇ ਹਾਂ ਜੀ ਰਿਪੇਅਰ ਵਗੈਰਾ। ਦੇਖੋ, ਬਹੁਤ ਜਾਲੇ ਜੂਲੇ ਲੱਗੇ ਹੋਏ ਨੇ ਅੰਦਰ, ਕਿਉਂਕਿ ਇਹਨਾਂ ਨੂੰ ਧੁੱਪ ਲਵਾਉਣੀ ਵੀ ਜ਼ਰੂਰੀ ਹੈ। ਜਿਨ੍ਹਾਂ ਦੇ ਬਾਥਰੂਮਾਂ ਦੇ ਵਿੱਚ ਮਸ਼ੀਨਾਂ ਖੜ੍ਹਦੀਆਂ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਧੁੱਪ ਵੀ ਜ਼ਰੂਰ ਲਵਾਏ ਕਰਨ ਜੀ। ਧੁੱਪ ਵੀ ਜ਼ਰੂਰੀ ਹੈ ਇਹਨਾਂ ਨੂੰ, ਕਿਉਂਕਿ ਅੰਦਰ ਫਿਰ ਖੜ੍ਹੀਆਂ ਖਰਾਬ ਹੋ ਜਾਂਦੀਆਂ ਨੇ ਜੀ। ਇਹ ਲੋਹੇ ਦੇ ਸਟੈਂਡ ਬਣਾਏ ਹੋਏ ਹੁੰਦੇ, ਜੜ ਲੱਗ ਜਾਂਦੀ ਹੈ। ਤੁਹਾਨੂੰ ਆਪਣਾ ਵੀ ਲੋਹੇ ਦਾ ਸਟੈਂਡ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਨੂੰ ਵੀ ਜੜ ਲੱਗੀ ਹੋਈ ਹੈ। ਤੇ ਆਪਾਂ ਹੁਣ ਸਟੈਂਡ ਪਲਾਸਟਿਕ ਦਾ ਬਣਾਏਂਗੇ ਜੀ ਇਹਦਾ ਫਿਰ। ਚੰਗੀ ਤਰ੍ਹਾਂ ਸਾਫ਼ ਸੁਥਰੀ ਕਰਕੇ ਆਪਾਂ ਢੱਕਣ ਲਾਵਾਂਗੇ ਜੀ ਇਹਦਾ।
ਆਹ ਲਓ ਜੀ, ਆਪਾਂ ਸਾਫ਼ ਕਰਕੇ ਹੁਣ ਇਹਦਾ ਢੱਕਣ ਕੱਸ ਦੇਣਾ ਜੀ ਚੰਗੀ ਤਰ੍ਹਾਂ। ਢੱਕਣ ਕੱਸਣ ਤੋਂ ਬਾਅਦ ਫਿਰ ਆਪਾਂ ਇਹਦੇ ਨਟ ਲਾ ਦੇਣੇ ਨੇ। ਹੁਣ ਨਟ ਲਾਵਾਂਗੇ ਜੀ ਇਹਦੇ। ਨਟ ਲਾ ਕੇ ਫਿਰ ਢੱਕਣ ਆਪਾਂ ਫਿੱਟ ਕਰ ਦੇਣਾ ਜੀ ਇਹਦਾ। ਆਹ ਲਓ ਜੀ, ਆਪਾਂ ਇਹਦਾ ਟਾਪਾ ਲਾਤਾ ਜੀ। ਟਾਪਾ ਲਾਉਣ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਇਹਦਾ ਸਟੈਂਡ ਦਿਖਾਉਂਦੇ ਹਾਂ, ਕਿਉਂਕਿ ਜਦੋਂ ਇਹ ਗਿੱਲੇ ਦੇ ਵਿੱਚ ਖੜ੍ਹਦੀ ਹੈ ਅੰਦਰ, ਤਾਂ ਸਟੈਂਡ ਵੀ ਆਪਣਾ ਖਰਾਬ ਹੋ ਜਾਂਦਾ ਜੀ। ਸਕਦੇ ਜੀ, ਆਹ ਦੇਖੋ, ਉਹ ਅੰਦਰ ਖੜ੍ਹਨ ਦੇ ਨਾਲ ਸਟੈਂਡ ਸਾਰਾ ਖਰਾਬ ਹੋ ਜਾਂਦਾ ਜੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਧੋਵਾਂਗੇ ਜੀ, ਧੋ ਕੇ ਲਾਵਾਂਗੇ। ਆਹ ਲਓ ਜੀ, ਆਪਣਾ ਸਟੈਂਡ ਧੋਤਾ ਗਿਆ ਚੰਗੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਚਲਾ ਕੇ ਦਿਖਾਵਾਂਗੇ ਇਹਨੂੰ। ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਬਹੁਤ ਜਾਮ ਜਾਮ ਘੁੰਮਦੀ ਸੀਗੀ ਇਹ। ਤੇ ਆਹ ਜਿਹੜੀ ਮਿੱਟੀ ਪਈ ਆ, ਆਪਾਂ ਦੁਬਾਰੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਕੱਢ ਦੇਣੀ ਹੈ ਜੀ। ਆਹ ਲਓ ਜੀ, ਆਪਾਂ ਤੁਹਾਨੂੰ ਮਸ਼ੀਨ ਦੀ ਜਿਹੜੀ ਹੈਗੀ ਸੀਗੀ ਰਿਪੇਅਰ ਤੁਹਾਨੂੰ ਕਰਕੇ ਦਿਖਾਈ ਹੈ। ਸਾਰੇ ਪਾਰਟ ਸਾਫ਼ ਕਰਕੇ ਆਪਾਂ ਚੰਗੀ ਤਰ੍ਹਾਂ ਦੁਬਾਰੇ ਧੋ ਕੇ ਪਾਏ ਨੇ ਜੀ। ਜੇਕਰ ਕੋਈ ਇੱਦਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ ਘਰ ਦੇ ਵਿੱਚ ਮਸ਼ੀਨ ਚੱਲਦੀ ਦੇ ਵਿੱਚ, ਤਾਂ ਤੁਸੀਂ ਇੱਦਾਂ ਦੇਖ ਕੇ, ਖੋਲ੍ਹ ਕੇ, ਸਾਫ਼ ਕਰਕੇ ਇਹ ਪਾਰਟ ਦੁਬਾਰੇ ਪਾ ਸਕਦੇ ਹੋ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਹੈ ਜੀ। ਤੇ ਜਿਹੜੇ ਸਾਡੇ ਚੈਨਲ ਨੂੰ ਦੇਖਦੇ ਨੇ, ਉਹ ਵੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨ ਜੀ। ਤੇ ਜਿਹੜਾ ਆਪਣਾ ਬਲੌਗ ਹੁੰਦਾ ਹੈ, ਆਪਾਂ ਚੈਨਲ ਦੇ ਉੱਤੇ ਆਪਣੇ ਸ਼ਾਮ ਨੂੰ 8 ਵਜੇ ਅਪਲੋਡ ਕਰਦੇ ਹੁੰਦੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।